ਜਿਸ ਤਰ੍ਹਾਂ ਦੇ ਪੰਜਾਬ ਵਿੱਚ ਹਾਲਾਤ ਹੋ ਰਹੇ ਨੇ, ਸਾਡੇ ਨਾਲ ਕੁਝ ਆਰਟਿਸਟ ਕਲਾਕਾਰ ਖੜੇ ਨੇ, ਉਹਨਾਂ ਦਾ ਕੀ ਮੈਸੇਜ ਹੈ, ਕੀ ਪੰਜਾਬ ਨੂੰ ਸੁਨੇਹਾ?
ਸਾਰੇ ਭੈਣ ਭਰਾ ਇੱਕ ਦੂਜੇ ਦਾ ਵੈਸੇ ਸਹਿਯੋਗ ਦੇ ਰਹੇ ਨੇ। ਵਿਦੇਸ਼ਾਂ ਦੇ ਵਿੱਚੋਂ ਵੀ ਰਵੀ ਸਿੰਘ ਨੇ, ਖਾਲਸਾ ਏਡ ਵਾਲੇ, ਉਹ ਬਹੁਤ ਸਹਿਯੋਗ ਕਰ ਰਹੇ ਨੇ।
ਹੂੰ।
ਆਪਣੇ ਆਰਟਿਸਟ ਸਹਿਬਾਨ ਜਿੰਨੇ ਹੈਗੇ ਨੇ, ਸਾਰਿਆਂ ਨੇ ਬਹੁਤ ਸਹਿਯੋਗ ਕੀਤਾ ਤੇ ਕਰ ਵੀ ਰਹੇ ਨੇ। ਹਜੇ ਆਉਣ ਵਾਲੇ ਦਿਨਾਂ 'ਚ ਜਦੋਂ ਮੀਂਹ ਰੁਕ ਜਾਣੇ ਨੇ, ਅਸਲੀ ਪ੍ਰੋਬਲਮ ਤਾਂ ਉਦੋਂ ਸ਼ੁਰੂ ਹੋਣੀ ਹੈ, ਬਿਮਾਰੀਆਂ ਫੈਲਣੀਆਂ ਨੇ, ਹੋਰ ਬਹੁਤ ਸਾਰੀਆਂ ਦਿੱਕਤਾਂ। ਦੁਬਾਰਾ ਖੇਤੀ ਨੂੰ ਕਿਵੇਂ ਬਹਾਲ ਕਰਨਾ ਆਪਾਂ ਇੱਕ ਦੂਜੇ ਦਾ ਸਹਿਯੋਗ ਕਰਕੇ।
ਹੂੰ
ਸੋ ਸਾਰਿਆਂ ਅੱਗੇ ਬੇਨਤੀ ਆ ਵੀ ਸਾਰੇ ਪੰਜਾਬ ਸਿੰਘ ਦੇ ਨਾਲ ਖੜ ਜਾਓ। ਅੱਜ ਟਾਈਮ ਆ ਖੜਨ ਦਾ ਪੰਜਾਬ ਦੇ ਨਾਲ, ਅੱਜ ਆਪਣੇ ਭਰਾਵਾਂ ਨਾਲ ਖੜਨ ਦਾ ਟਾਈਮ ਆ। ਸਾਰੇ ਖੜੇ ਨੇ ਜਿਹੜੇ, ਉਹਨਾਂ ਦੀ ਸ਼ਾਬਾਸ਼ ਆ ਤੇ ਉਹਨਾਂ ਨੂੰ ਬਹੁਤ ਧੰਨਵਾਦ ਆ। ਜਿਹੜੇ ਹਜੇ ਇਸ ਮੁਹਿੰਮ ਦੇ ਵਿੱਚ ਅੱਗੇ ਨਹੀਂ ਆਏ, ਉਹਨਾਂ ਅੱਗੇ ਬੇਨਤੀ ਆ ਵੀ ਸਾਰੇ ਜਾਣੇ ਅੱਗੇ ਪੰਜਾਬ ਵਾਸਤੇ ਖੜਨ।
ਬਿਲਕੁਲ ਜੀ, ਬਾਈ ਜੀ ਨੇ ਜਿਵੇਂ ਦੱਸਿਆ ਕਿ ਪੰਜਾਬ ਨਾਲ ਖੜਨ ਦੀ ਲੋੜ ਆ, ਲੜਨ ਦੀ ਲੋੜ ਨਹੀਂ। ਬਹੁਤ ਅੱਛਾ ਮੈਸੇਜ ਦਿੱਤਾ।